ਨੰਤੜੀ ਸਿੱਖੰਡਾ ਇੱਕ ਜਥਾ ਅੱਜ ਸ੍ਰੀ ਅਕਾਲ ਤਖਤ ਸਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਦੇ ਨਾਲ ਮੁਲਾਕਾਤ ਕਰਨ ਪਹੁੰਚਿਆ ਤੇ ਇਸ ਮੌਕੇ ਉਹਨਾਂ ਨੂੰ ਇੱਕ ਮੰਗ ਪੱਤਰ ਵੀ ਸੌਂਪਿਆ ਗਿਆ ਉਸ ਮੰਗ ਪੱਤਰ ਦੇ ਰਾਹੀਂ ਇਹ ਮੰਗ ਕੀਤੀ ਗਈ ਹੈ ਕਿ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਨੂੰ ਪੰਥ ਰਤਨ ਦੇ ਨਾਲ ਨਿਵਾਜਿਆ ਜਾਣਾ ਚਾਹੀਦਾ ਹੈ ਕਿਉਂਕਿ ਉਹਨਾਂ ਨੇ ਸਿੱਖ ਕੌਮ ਦਾ ਨਾਮ ਸੰਸਾਰ ਦੇ ਵਿੱਚ ਉੱਚਾ ਚੁੱਕਿਆ ਨਾਮ ਤੜੀ ਸਿਖਾ ਨੇ ਵਰਤਮਾਨ ਮੁਖੀ ਠਾਕੁਰ ਦਲੀਪ ਸਿੰਘ ਦੇ ਆਦੇਸ਼ਾਂ ਮੁਤਾਬਿਕ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬਾ ਗਿਆਨੀ ਰਕबीर ਸਿੰਘ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਨੂੰ ਇੱਕ ਮੰਗ ਪੱਤਰ ਸੌਂਪਿਆ ਇਸ ਮੰਗ ਪੱਤਰ ਦੇ ਵਿੱਚ ਇਹ ਜ਼ਿਕਰ ਕੀਤਾ ਗਿਆ ਹੈ ਕਿ ਸਿੱਖ ਪੰਥ ਦੀ ਸ਼ਾਨ ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੀ ਨੂੰ ਅਕਾਲ ਤਖਤ ਸਾਹਿਬ ਵੱਲੋਂ ਪੰਥ ਰਤਨ ਨਾਲ ਸਨਮਾਨਿਤ ਕੀਤਾ ਜਾਵੇ ਕਿਉਂਕਿ ਉਹਨਾਂ ਨੇ ਆਪਣੇ 10 ਸਾਲਾਂ ਦੇ ਕਾਰਜਕਾਲ ਦੌਰਾਨ ਸਿੱਖ ਪੰਥ ਨੂੰ ਸੰਸਾਰ ਭਰ ਦੇ ਵਿੱਚ ਇੱਕ ਉੱਚਾ ਸਥਾਨ ਹਾਸਲ ਕਰਵਾਇਆ ਸੀ ਮੇਰਾ ਨਾਮ ਸੁਭਾ ਅਮਰੀਕ ਸਿੰਘ ਜੀ ਮੈਂ ਨਾਮਤਾਰੀ ਪੰਥਾ ਮੁਖ ਸੇਵਾਦਾਰ ਔਰ ਨਾਮਤਾਰੀ ਜਿਹੜੇ ਸਿੱਖ ਆਏ ਨੇ ਸੰਗਤ ਆਈ ਹੈ ਵਰਤਮਾਨ ਮੁਖੀ ਸ੍ਰੀ ਠਾਕੁਰ ਦਲੀਪ ਸਿੰਘ ਜੀ ਉਹਨਾਂ ਦੇ ਆਦੇਸ਼ ਅਨੁਸਾਰ ਸਾਨੂੰ ਇਹ ਹੁਕਮ ਹੋਇਆ ਸੀ ਅਕਾਲ ਸ੍ਰੀ ਅਕਾਲ ਚ ਸਬਦ ਜਹੇਦਾਰ ਸਿੰਘ ਸਭ ਗਿਆਨੀ ਰਗबीर ਸਿੰਘ ਜੀ ਉਹਨਾਂ ਨੂੰ ਅਸੀਂ ਬੇਨਤੀ ਪੱਤਰ ਦਿੱਤਾ ਹੈ ਕਿ ਭਾਰਤ ਦੇ ਪੁਰਵ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੀ ਨੂੰ ਪੰਥ ਰਤਨ ਦੀ ਉਪਾਧੀ ਦੇ ਕੇ ਨਵਾਜਿਆ ਜਾਵੇ ਕਿਉਂਕਿ ਉਹਨਾਂ ਨੇ ਸਿੱਖ ਪੰਥ ਦੀ ਬਹੁਤ ਸ਼ਾਨ ਵਧਾਈ ਹੈ ਸਾਰੇ ਸੰਸਾਰ ਵਿੱਚ ਔਰ ਉਹਨਾਂ ਦੇ ਵੇਲੇ ਹੋਰ ਵੀ ਬੜੇ ਉੱਚੇ ਅਹੁਦੇ ਅਤੇ ਸਿਖ ਸਥਾਪਿਤ ਹੋਏ ਜਿਸ ਤਰ੍ਹਾਂ ਕਿ ਦੇਸ਼ ਦੇ ਆਰਮੀ ਦੇ ਪ੍ਰਧਾਨ ਸੈਨਾਪਤੀ ਜਨਰਲ ਜੇਜੇ ਸਿੰਘ ਜਨਰਲ ਵਿਕਰਮ ਸਿੰਘ ਮੌਨਟੈਕਸ ਜੀ ਅਲੂਵਾਲੀਆ ਡਿਪਟੀ ਸਪੀਕਰ ਲੋਕ ਸਭਾ ਦੇ ਵਿੱਚ ਸਦਾ ਚਰਨ ਜੀ ਸਿੰਘ ਜਤਵਾਲ ਸੋ ਇਸ ਕਰਕੇ ਉਹਨਾਂ ਦੀਆਂ ਸਵਾਵਾਂ ਨੂੰ ਵੇਖਦੇ ਹੋਏ ਅਸੀਂ ਪੰਤੀ ਪੱਤਰ ਜਹਦਰ ਸਾਹਿਬਾਨ ਨੂੰ ਦਿੱਤਾ ਕਿ ਉਹਨਾਂ ਨੂੰ ਹੁਣ ਉਹਨਾਂ ਦੀ ਅਵਸਥਾ ਵੀ ਬਿਰਧ ਔਰ ਖੇਤੀ ਤੋਂ ਖੇਤੀ ਜਿਹੜਾ ਹੈ ਉਹਨਾਂ ਨੂੰ ਪੰਚ ਰਤਨ ਦੀ ਉਪਾਦੀ ਦੇ ਕੇ ਨਿਵਾਜਿਆ ਜਾਦਾ ਹੈ ਤੁਹਾਨੂੰ ਪਤਾ ਹੈ ਕਿ ਉਹ ਕਾਂਗਰਸੀ ਰਹੇ ਨੇ ਕਾਂਗਰਸ ਦੇ ਪ੍ਰਧਾਨ ਮੰਤਰੀ ਰਹੇ ਨੇ 84 ਦੇ ਜਿਹੜੇ ਨਾਂ ਤੇ ਦਰਬਾਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਭੁੱਲਿਆ ਜਾ ਸਕਦਾ ਹੈ ਨਾ 84 ਦਾ ਜਿਹੜਾ ਭੁੱਲਿਆ ਜਾ ਸਕਦੇ ਨੇ ਜਿੰਨੀ ਦੇਰ ਤੱਕ ਉਹ ਕਾਂਗਰਸੀ ਹੈ ਸ੍ਰੀ ਅਕਾਲ ਤਖਤ ਸਾਹਿਬ ਤੋਂ ਨਹੀਂ ਜਿਹੜਾ ਪੰਚ ਰਤਨ ਦਾ ਅਵਾਰਡ ਦਿੱਤਾ ਜਾ ਸਕਦਾ ਸਾਰਿਆਂ ਨੂੰ ਪਹਿਲਾਂ ਸਰਦਾਰ ਮਨਮੋਹ ਸਿੰਘ ਨੂੰ ਅਪੀਲ ਕਰੋ ਕਿ ਉਹ ਕਾਂਗਰਸ ਤੋਂ ਅਸਤੀਵਾ ਦੇਣ ਤਾਂ ਉਹ ਪਰਗਿਰਿਆ ਗਾਂ ਤੁਰ ਸਕੇ ਇਸ ਤਰ੍ਹਾਂ ਹੈ ਜੀ ਕਿ ਸਰਦਾਰ ਸਰਦਾਰ ਮਨਮੋਨ ਸਿੰਘ ਜੀ ਨੇ ਉਸ ਲੋਕ ਸਭਾ ਦੇ ਵਿੱਚ ਸਿੱਖ ਹੁੰਦੇ ਹੋਇਆ ਸਾਰੇ ਸਿੱਖ ਜਗਤ ਤੋਂ ਰੋ ਕੇ ਮਾਫੀ ਮੰਗੀ ਔਰ ਉਸ ਗੱਲ ਲਈ ਪਛਤਾਵਾ ਕੀਤਾ ਔਰ ਉਹਨਾਂ ਨੇ ਆਪਣੇ ਅਹੁਦੇ ਦੀ ਪਰਵਾਹ ਨਹੀਂ ਕੀਤੀ ਉਹਨਾਂ ਨੂੰ ਪਤਾ ਸੀ ਕਿ ਮੇਰਾ ਅਹੁਦਾ ਜਾ ਸਕਦਾ ਹੈ ਲੇਕਿਨ ਉਹਨਾਂ ਦੇ ਅੰਦਰ ਪੰਥਕ ਦਰਦ ਜਿਹੜਾ ਸੀ ਉਹ ਛਲਕਿਆ ਔਰ ਉਹਨਾਂ ਨੇ ਰੋ ਕੇ ਮਾਫੀ ਮੰਗੀ ਉਹਨਾਂ ਦੀ ਜਗ੍ਹਾ ਹੋਰ ਕੋਈ ਵੀ ਪ੍ਰਧਾਨ ਮੰਤਰੀ ਹੁੰਦਾ ਉਹ ਰੋ ਕੇ ਮਾਫੀ ਨਹੀਂ ਸੀ ਮੰਗਦਾ ਕਦੀ ਕਦੀ ਵੀ ਮਾਫੀ ਨਹੀਂ ਸੀ ਮੰਗਣੀ ਸੋ ਇਹ ਗੱਲ ਗੱਲ ਅਸੀਂ ਨਾ ਜਾਈਏ ਉਹਨਾਂ ਨੇ ਉਹਨਾਂ ਨੇ ਕਾਂਗਰਸੀ ਨੂੰ ਨਹੀਂ ਦਿੱਤਾ ਜਾ ਸਕਦਾ ਜੀ ਜਿੰਨੀ ਦੇਰ ਤੱਕ 84 ਦਾ ਕੋ ਮਸਲਾ ਤੁਸੀਂ ਤੁਸੀਂ ਦੇਖੋ 1 ਮਿੰਟ ਆਪਣਾ ਇਤਿਹਾਸ ਅਸੀਂ ਥੋੜਾ ਜਿਹਾ ਆਪਣਾ ਇਤਿਹਾਸ ਵਾਚੀਏ ਕਿ ਦੀਵਾਨ ਤੋੜਾਮਲ ਜੀ ਦੀਵਾਨ ਟੋਡਰਮਲ ਉਹ ਮੁਗਲ ਸਾਮਰਾਜ ਦੇ ਦੀਵਾਨ ਹੁੰਦਿਆ ਹੋਇਆ ਉਹਨਾਂ ਨੇ ਸਿੱਖੀ ਵਾਸਤੇ ਹਾ ਦਾ ਨਾਰਾ ਮਾਰਿਆ ਹਾ ਦਾ ਨਾਰਾ ਗੁਰਦੁਆਰਾ ਵੀ ਬਣਿਆ ਸ਼ੇਰ ਮੁਹੰਮਦ ਖਾਨ ਦਾ ਮਲੇਰਕੋਟਲੇ ਤੁਸੀਂ ਵੇਖਦੇ ਹੋ ਉਹ ਵੀ ਉਸ ਵੇਲੇ ਦੀਵਾਨ ਸਨ ਔਰ ਉਹਨਾਂ ਨੇ ਉਸ ਚੀਜ਼ ਦੀ ਪਰਵਾਹ ਨਹੀਂ ਕੀਤੀ ਔਰ ਹਾਲਾਂਕਿ ਸ਼ੇਰ ਮੁਹੰਮਦ ਖਾਨ ਮਲੇਰਕੋਟਲੇ ਵਾਲੇ ਗੁਰੂ ਗੋਬਿੰਦ ਸਿੰਘ ਸੱਚੇ ਪਾਸ਼ਾ ਜੀ ਦੇ ਨਾਲ ਜਾ ਕੇ ਚਮਕੌਰ ਵਿੱਚ ਉਹਨਾਂ ਨੇ ਲੜਾਈ ਕੀਤੀ ਉਹਨਾਂ ਦਾ ਭਰਾ ਤੇ ਪਤੀਜਾ ਮਾਰਿਆ ਗਿਆ ਲੇਕਿਨ ਜਦੋਂ ਸੈਭਜਾਦਿਆਂ ਵਾਲਾ ਵਾਕਾ ਹੋਇਆ ਤਾਂ ਸ਼ੇਰ ਮੁਹੰਮਦ ਖਾਨ ਜੀ ਨੇ ਹਾ ਦਾ ਨਾਰਾ ਮਾਰਿਆ ਲੇਕਿਨ ਅਸੀਂ ਸਿੱਖਾਂ ਨੇ ਉਹਨਾਂ ਨੂੰ ਸਤਕਾਰਤ ਹਸਤੀ ਬਣਾਤਾ ਉੱਥੇ ਗੁਰਦੁਆਰਾ ਸਾਹਿਬ ਬਣਿਆ ਸਾਰੇ ਅਸੀਂ ਉੱਥੇ ਨਤਮਸਤਕ ਹੁੰਨੇ ਸੋ ਦਵਾਨ ਕੌੜਾ ਮਾਲ ਨੇ ਇਤਿਹਾਸ ਸਮਝੋ ਇਤਿਹਾਸ ਛੱਡਣਾ ਪੈਂਦਾ ਜਦੋਂ ਅਮਰ ਸੰਚਾਰ ਹੁੰਦਾ 1699 ਚ ਬਿਰਗੋਮ ਸਿੰਘ ਪਾਸ਼ਾ ਨੇ ਜਦੋਂ ਮੁਗਲ ਤੇ ਜਸੂਸੀ ਉਹਨੇ ਵੀ ਕਹਿੰਦਾ ਸੀ ਕਿ ਮੇਰਾ ਆਖਰੀ ਜਸੂਸੀ ਤੇਰੇ ਲਈ ਹੁਣ ਮੈਂ ਅਮਰਤ ਪਾਨ ਕਰਨ ਲੱਗਾ ਹਾਂ ਫਿਰ ਬਿਰਗੋਮ ਸਿੰਘ ਪਾਸ਼ਾ ਨੇ ਉਹਦਾ ਨਾਮ ਹੀ ਅਜਮੇਰ ਸਿੰਘ ਰੱਖ ਦਿੱਤਾ ਸੀ ਛੱਡਣਾ ਪੈਂਦਾ ਕੀ ਕਾਂਗਰਸ ਦਾ ਅਹੁਦਾ ਛੱਡਣਗੇ ਉਹ ਕਾਂਗਰਸ ਦੀ ਮੈਂਬਰਸ਼ਿਪ ਛੱਡਣਗੇ ਕਾਂਗਰਸ ਤੋਂ ਤਕੀਫਾ ਦੇਣਗੇ ਤੇ ਫਿਰ ਇੱਥੇ ਆਇਆ ਜਾ ਸਕਦਾ ਉਹ ਪਰਮਾਨ ਨਹੀਂ ਹੈ ਜੀ ਦੇਖੋ ਜੀ ਅਸੀਂ ਬੇਨਤੀ ਪੱਤਰ ਦਿੱਤਾ ਜੈਹਦਰ ਸਾਹਿਬਾਨ ਨੂੰ ਇਹ ਉਹਨਾਂ ਦੀ ਮਰਜ਼ੀ ਹੈ ਸ਼੍ਰੋਮਣੀ ਕਮੇਟੀ ਦੀ ਮਰਜ਼ੀ ਹੈ ਉਹ ਦਿੰਦੇ ਨੇ ਲੇਕਿਨ ਅਸੀਂ ਸਿੱਖੀ ਦੇ ਨਾਤੇ ਜੋ ਉਹਨਾਂ ਨੇ ਦੇਸ਼ ਦੀ ਡਿੱਗੀ ਹੋਈ ਅਰਥਵਿਵਸਥਾ ਨੂੰ ਸੰਸਾਰ ਦੇ 5ਵੇਂ ਨੰਬਰ ਤੇ ਲਿਆ ਕੇ ਖੜਾ ਕਰ ਦਿੱਤਾ ਉਹਨਾਂ ਦੀਆਂ ਸੇਵਾਵਾਂ ਵੇਖੋ ਇਸ ਤਰ੍ਹਾਂ ਕੋਈ ਮਾਫੀ ਨਹੀਂ ਮੰਗਦਾ ਅੱਜ ਮੈਂ ਮੈਂ ਤੁਸੀਂ ਸਾਰੇ ਵੇਖਦੇ ਹੋ ਤੁਸੀਂ ਰਾਜਨੀਤੀ ਨੂੰ ਚੰਗੀ ਤਰ੍ਹਾਂ ਸਮਝਦੇ ਹੋ ਅੱਜ ਕਿਸੇ ਨੂੰ ਸੱਤਾਧਾਰੀ ਪਾਰਟੀ ਸਰਪੰਚੀ ਦੇ ਦਵੇ ਤੇ ਉਹ ਕਿਸੇ ਨੂੰ ਸੁਝਾਣਦਾ ਨਹੀਂ ਹੈਗਾ ਲੇਕਿਨ ਦੇਸ਼ ਦੇ ਸਰਵਚੌਦ ਦੇ ਉੱਤੇ ਪ੍ਰਧਾਨ ਮੰਤਰੀ ਬਣ ਕੇ ਉਹਨਾਂ ਨੇ ਬਹੁਤ ਕੰਮ ਕੀਤੇ ਨੇ ਦੇਸ਼ ਨੂੰ ਸਾਰੇ ਸੰਸਾਰ ਵਿੱਚ ਪ੍ਰਧਾਨ ਮੰਤਰੀ ਸਰਦਾਰ ਮਨਮੋਹਨ ਸਿੰਘ ਕਰਕੇ ਦੇਸ਼ ਦਾ ਨਾਮ ਉੱਚਾ ਆਇਆ ਫਿਰ ਸਾਡੇ ਪ੍ਰਧਾਨ ਸੈਨਾਪਤੀ ਜਨਰਲ ਜੇ ਜੇ ਸਿੰਘ ਜਨਰਲ ਵਿਕਰਮ ਸਿੰਘ ਚਰਨਜੀਤ ਸਿੰਘ ਔਟਵਾਲ ਸਿੱਖ ਹੁੰਦੇ ਡਿਪਟੀ ਸਪੀਕਰ ਰੈ ਲੋਕ ਸਭਾ ਦੇ ਵਿੱਚ ਮੌਨਟੈਕ ਸਿੰਘ ਜੀ ਆਲੂ ਵਾਲੀਆ ਸੋ ਇਸ ਕਰਕੇ ਉਹ ਸਵਰਨ ਕਾਲ ਸੀ ਉਹਨਾਂ ਦੇ ਪ੍ਰਧਾਨ ਮੰਤਰੀ ਬਣਨ ਕਰਕੇ ਤਾਂ ਹੋਰ ਵੀ ਸਿੱਖ ਸਿੱਖਾਂ ਨੇ ਉੱਚੀਆਂ ਪਦਵੀਆਂ ਤੇ ਬਰਾਜਮਣ ਹੋਏ ਡਾਕਟਰ ਬਨੌਰ ਸਿੰਘ ਜੀ ਗਿੱਲ ਸਾਹਿਬ ਦਾ ਇਲੈਕਸ਼ਨ ਕਮਿਸ਼ਨਰ ਉਹ ਉਹਨਾਂ ਨੂੰ ਖੇਡ ਮੰਤਰੀ ਬਣਾਇਆ ਗਿਆ ਸੋ ਇਸ ਕਰਕੇ ਇਸ ਤਰ੍ਹਾਂ ਸਿੱਖੀ ਤੋਂ ਅਸੀਂ ਕਿਸੇ ਨੂੰ ਖਾਰਜ ਨਹੀਂ ਕਰ ਸਕਦੇ ਨਾ ਉਹ ਖਾਰਜ ਹੁੰਦੇ ਨੇ ਭਾਵੇਂ ਕਿਸੇ ਵੀ ਪਾਰਟੀ ਚ ਹੋਵੇ ਸ੍ਰੀ ਅਕਾਲ ਤਖਤ ਸਾਹਿਬ ਬਹੁਤ ਉੱਚ ਹਸਤੀ ਹੈ ਸਤਿਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦਾ ਅਕਾਲ ਤਖਤ ਬਣਾਇਆ ਹੋਇਆ ਹੈ ਔਰ ਰਾਜਨੀਤੀ ਤੋਂ ਉੱਪਰ ਉੱਠ ਕੇ ਕਿਸੇ ਵੀ ਪਾਰਟੀ ਦਾ ਕਿਸੇ ਵੀ ਪਾਰਟੀ ਦਾ ਨਮਾਇੰਦਾ ਜੋ ਦੇਸ਼ ਵਾਸਤੇ ਕੌਮ ਵਾਸਤੇ ਉਹ ਸਿੱਖ ਹੋਵੇ ਹਿੰਦੂ ਹੋਵੇ ਕੋਈ ਗੱਲ ਕਰੇ ਤੇ ਉਹਨੂੰ ਨਿਵਾਜਣਾ ਚਾਹੀਦਾ ਸਾਡੀ ਇਹ ਬੇਨਤੀ ਹੈ ਸਾਡੀ ਬੇਨਤੀ ਹੈ ਤੁਹਾਡੀ ਪ੍ਰਮਾਣ ਕਰਦੀਆਂ ਜੀ ਨੂੰ ਮੰਨਦੇ ਆ ਪਰ ਜੋ ਅਸਲੀ ਅਕਾਲ ਤਖਤ ਦੀ ਪੰਥ ਪ੍ਰਵਾਨਿਤ ਮਰਿਆਦਾ ਹੈ ਉਹ ਨਾ ਮੈਂ ਦੇਖ ਜੀ ਮੈਂ ਮਰਿਆਦਾ ਵਿੱਚ ਆਪਣੀ ਮਰਿਆਦਾ ਤੁਸੀਂ ਸਿੰਘ ਜੀ ਮੈਂ ਮਰਿਆਦਾ ਵਿੱਚ ਕੋਈ ੜਿੱਕਾ ਨਹੀਂ ਬਣਦਾ ਅਸੀਂ ਸ੍ਰੀ ठाकुर ਦਲੀਪ ਸਿੰਘ ਦੇ ਆਦੇਸ਼ ਅਨੁਸਾਰ ਉਹਨਾਂ ਨੂੰ ਬੇਨਤੀ ਪੱਤਰ ਦੇਣ ਆਏ ਆ ਅਗੋਂ ਉਹਨਾਂ ਨੇ ਵਿਚਾਰ ਕਰਨੀ ਹੈ ਦੇਣਾ ਹੈ ਨਹੀਂ ਦੇਣਾ ਲੇਕਿਨ ਅਸੀਂ ਸਾਡੇ ਇੱਥੇ ਹੋਰ ਵੀ ਬਹੁਤ ਗੱਲਾਂ ਨੇ ਜਿਨ੍ਹਾਂ ਨੂੰ ਅਸੀਂ ਉਹਨਾਂ ਨੇ ਸੱਚਮੁੱਚ ਹਿਰਦਿਓ ਮਾਫੀ ਮੰਗੀ ਆ ਸਰਦਾਰ ਮਨਮੋਹਨ ਸਿੰਘ ਜਰਾ ਨੇ ਸੋ ਇਸ ਕਰਕੇ ਮੈਂ ਅਸੀਂ ਬੇਨਤੀ ਪੱਤਰ ਦਿੱਤਾ ਉਹ ਉਹਨਾਂ ਦੀ ਮੌਜੂਦ ਹੈ ਕਿਸ ਤਰ੍ਹਾਂ ਕਰਦੇ ਠੀਕ ਹੈ ਜ਼ਿਕਰ ਹੋ ਹੈ ਕਿ ਸ੍ਰੀ ਅਕਾਲ ਤਖਤ ਸਹਿਦੇ ਜਥੇਦਾਰ ਸਿੰਘ ਸਾਬਕਾ ਗਿਆਨੀ ਰਗਵੀਰ ਸਿੰਘ ਦੇ ਵੱਲੋਂ ਇਸ ਮੰਗ ਪੱਤਰ ਦੇ ਉੱਤੇ ਕੀ ਵਿਚਾਰ ਵਟਾਂਦਰਾ ਕੀਤਾ ਜਾਂਦਾ ਹੈ ਇਹ ਵਿਵੇਖਣਯੋਗ ਹੋਵੇਗਾ ਨਿਰਧਾਰਨ ਨਿਰਪੱਖ ਰਹਾ ਆਜ਼ਾਦ ਹਾਂ ਸੱਚ ਕਹਾ ਗੱਲ ਕਰਾਂਗੇ ਸਿਆਸੀ ਹਵਾ ਦੀ ਕੋਣ ਕੇ ਹੁਕਮ ਰਾਨਾ ਨੂੰ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਪੰਜਾਬ ਕੇ ਕੋਣ ਕਰ ਰਿਹਾ ਥੋੜੇ ਤੇ ਸਬਰ ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਬੁੜਾਂਗੇ ਪੰਜਾਬ ਦੀ ਆਵਾਜ਼ ਬਣ ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ ਭੁਲਾਗੇ ਅੰਦਰੋਂ ਨੀਰਾਦ ਬਣਾਂਗੇ ਬੁਲੰਦ ਆਵਾਜ਼ ਖੇਤ ਸਿੱਖਿਆ ਸਿਹਤ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂ ਮਨਨੰਜ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਚਾਤ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ ਧਰਮ ধরੋਹਾਰ ਸਿਹਤ ਅਹ ਸੰਸਕ੍ਰਿਤੀ ਕੀ ਹੋਗੀ ਬਾਤ ਔਰ D5 ਚੈਨਲ ਹਿੰਦੀ ਵੀ ਹੋਗਾ ਸਾ D5 ਚੈਨਲ ਪੰਜਾਬੀ ਆਪਣੀ ਧਰਤੀ ਆਪਣੇ ਲੋਕ ਸ਼ਸ਼ੀਕਲ ਜੀ ਮੈਂ ਹਕੁਲ ਰਾਜ ਹੁੰਦਾਵਾ ਤੇ ਤੁਸੀਂ ਦੇਖ ਰਹੇ ਹੋ ਡੀ5 ਚੈਨਲ ਪੰਜਾਬੀ ਜਿਹੜਾ ਲਾਂਚ ਹੋ ਚੁੱਕਾ ਹੈ ਕਨ ਕੈਨੇਡਾ ਵਿੱਚ